ਲਓ ਜੀ, ਸਾਈਲੇਜ ਵੀ ਨੱਪਿਆ ਗਿਆ। ਸ਼ਾਪਰ ਪਾ ਕੇ ਨੱਪ ਦਿਆਂਗੇ ਕੋਈ ਚਾਲੀ ਦਿਨਾਂ ਵਾਸਤੇ, ਫਿਰ ਇਹ ਹੋ ਜਾਏਗਾ ਤਿਆਰ। ਫਿਰ ਪਾ ਲਓ ਭਾਵੇਂ ਵੇਚ ਲਓ। ਲਓ ਜੀ, ਇਹੀ ਆਪਦੇ ਡੰਗਰਾਂ ਵਾਸਤੇ ਵੀ ਸਾਈਲੇਜ ਜਿਹੜਾ ਨਾ ਇੱਥੋਂ ਹੀ ਪਾ ਰਹੇ ਹਾਂ ਅੱਜ। ਹਰਾ ਸਾਈਲੇਜ ਹੀ ਅੱਜ। ਕਿਉਂ ਵੀ ਉਸਤਾਦ? ਮਾਰੋ ਮੌਜਾਂ ਅੱਜ। ਅੱਜ ਖੁੱਲ੍ਹਾ ਹੀ ਖਾਣਗੀਆਂ ਮੱਝਾਂ ਵੀ। ਲਓ ਜੀ, ਸਾਈਲੇਜ ਅੱਜ ਆਪ ਬਣਾਉਣ ਬਣਾਇਆ, ਪਾਉਣ ਲੱਗਿਆ ਟਾਈਮ ਨਾਲ। ਛੱਡ ਦੇ, ਛੱਡ ਦੇ, ਛੱਡ ਦੇ।
ਚੱਲ ਚੱਲ ਚੱਲ, ਮਿੰਟ ਮਾਰ ਮਿੰਟ। ਮੱਝਾਂ ਆ ਗਈਆਂ। ਉਹ ਕਾਲੇ ਮੱਝਾਂ ਲੈ ਲਈਆਂ ਨੇ।
ਲਿਆ ਲਿਆ।
ਬੱਲੀ ਹੁਸ਼ਿਆਰ।
ਲੈ ਲਿਆ। ਪੱਠੇ ਹੁਣ ਕੋਣ ਪਾਣਾ?
ਇਕੱਠੇ ਹੁਣ ਕਿੱਦਾਂ?
ਲਓ ਜੀ, ਸਾਈਲੇਜ ਪਾ ਦਿੱਤਾ, ਹੁਣ ਖਾਣਗੇ। ਬਾਕੀ ਜਿਹੜੇ ਪੱਠੇ ਪਏ ਨੇ ਉਹ ਆਪਾਂ ਪਾਵਾਂਗੇ ਸ਼ਾਮ ਨੂੰ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਦੇ ਆ, ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਸੋ ਅੱਜ ਦੀ ਰੂਟੀਨ ਇਹ ਹੈ ਕਿ ਆਪਾਂ ਬਣਾਉਣ ਲੱਗੇ ਹਾਂ ਸਾਈਲੇਜ ਮਕਈ ਦਾ, ਹੈਗੀ ਸੀ ਸਾਢੇ ਚਾਰ ਕਿੱਲੇ ਤੇ ਬਣਾਉਣ ਲੱਗੇ ਆ ਸਾਈਲੇਜ। ਤੁਹਾਨੂੰ ਦਿਖਾਉਂਦੇ ਆ ਕਿਵੇਂ ਸਾਈਲੇਜ ਬਣਦਾ ਤੇ ਕੀ ਰੂਟੀਨ ਹੁੰਦੀ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਸੋ ਜੁੜ ਕੇ ਰਹਿਣਾ ਤਾਂ ਵਲੌਗ ਪੂਰਾ ਵੇਖਣਾ।
ਲਓ ਜੀ, ਸ਼ਾਪਰ ਮੰਗਾ ਲਿਆ ਤੇ ਇਹ ਪਾਵਾਂਗੇ ਥੱਲੇ ਤੇ ਉੱਤੇ ਆਏਗਾ ਸਾਈਲੇਜ।
ਤੂੰ ਸ਼ਾਬਾਸ਼। ਆਹੋ ਸਰ।
ਲਓ ਜੀ, ਸਾਈਲੇਜ ਨੂੰ ਲਤਾੜਨ ਦਿਆ। ਲਓ ਜੀ, ਤਕਰੀਬਨ ਸਾਈਲੇਜ ਬਣ ਚੱਲਾ। ਛੇ ਸੱਤ ਟਰਾਲੇ ਆ ਗਏ ਨੇ, ਟਰੈਕਟਰ ਸਕੂਨ ਮਾਰਨ ਦੇ ਨੇ ਹਲੇ ਤੇ ਉਧਰ ਮਸ਼ੀਨ ਹਲੇ ਲੱਗੀ ਹੋਈ ਆ, ਥੋੜ੍ਹੀ ਜਿਹੀ ਰਹਿ ਗਈ ਆ। ਸੋ ਵੇਖਦੇ ਆ ਕਿਵੇਂ ਇਹ ਛਾਪਰ ਛੁਪਰ ਦਿੰਦੇ ਨੇ, ਸਾਰਾ ਤੁਹਾਡੇ ਨਾਲ ਸਾਂਝੀ ਕਰਾਂਗੇ ਜ਼ਰੂਰ। ਪਰ ਲਤਾੜ ਹੋ ਗਈ ਬਸ ਹਲੇ, ਚੰਗੀ ਤਰ੍ਹਾਂ ਲਤਾੜ ਕੀਤੀ ਭਾਈ, ਦਾਣਾ ਮਿਕਸ ਹੋ ਜਾਏਗਾ।
ਓਏ, ਉਹ ਦੂਆ ਨਹੀਂ ਬਣਦੀ, ਦੂਈ ਨਹੀਂ ਬਣਦੀ ਆ ਆਪਾਂ ਆ ਇੰਦੇ ਤੇ।
ਇਹ ਜਿਹੜਾ ਫੋਰ ਕੇ ਦੇ ਨਾ।
ਅੱਛਾ।
ਚੜ ਜਾਏਗਾ।
ਆ ਜਾਏਗਾ। ਉੱਤੋਂ ਦੀ ਚੜ੍ਹ ਗਿਆ ਹੁਣ ਤਾਂ ਬ੍ਰੇਕ ਮਾਰ ਕੇ ਚਲ।
ਬਸ ਇੱਥੇ ਉਲਟਾ ਦੇਵੇ।
ਟਰਾਲਾ ਨਾਲ ਡਾ ਦਿਓ, ਫਿਰ ਹੋਰ ਆਪਾਂ ਪਾ ਲਿਓ। ਯਾਰ ਸਹੀ ਹੋ ਗਿਆ ਜੋ ਹੋ ਗਿਆ, ਸਹੀ ਹੋ ਗਿਆ।
ਓਏ ਹੁਣ ਇੱਥੇ ਚੁੱਕ ਓਏ। ਇੱਥੇ ਕਣ ਕੇ ਟਰਾਲਾ ਵਿਹਲਾ ਹੋ ਜਾਣਾ। ਰੇੜੀ ਲੈ ਆਉਣੀ ਸੀ।
ਲਾਉਂਦਾ ਇਹਨੂੰ ਚੁੱਕਣ ਤੇ ਦੇਖ ਨਹੀਂ।
ਨਾਲੋਂ ਨਾਲ ਹੀ ਥੋੜਾ ਥੋੜਾ ਤੋੜਦੇ।
ਭਾਈ, ਇਹਨੂੰ ਚੁੱਕਣ ਤੇ ਦੇ, ਤੋੜਿਆ ਇਹਨਾਂ ਤੇ ਲੈ ਲੈ ਟਰੈਕਟਰ ਤੋਂ ਦੀ ਥਾਂ।
ਬੜਾ ਸਿਆਲਾ ਹੀ ਸਾਹ ਦੋ ਟਰਾਲਿਆਂ ਜਿੰਨਾ ਹੀ ਇਹ।
ਆਹੋ।
ਤਾੜ ਬੜੀ ਕੀਤੀ, ਐਵੇਂ ਨਹੀਂ ਮਸ਼ੀਨ ਵੀ ਡਿੰਗਦੀ।
ਜਾਂ ਤੇ ਪਿੱਛੇ ਇਹਨੂੰ ਆਈ ਨਾ ਢੱਕ ਕੇ ਰੱਖੀ।
ਦੋ ਟਰਾਲੇ ਆਂਦੇ।
ਖਲੋ ਜਾ, ਉਹ ਪਿੱਛੋਂ ਲਾ ਦਿੰਦਾ ਧੱਕਾ, ਖਲੋ ਜਾ, ਬਾਗੜ ਨਾਲ ਸੁੱਟ ਕੇ ਨਾ ਥੱਲੇ।
ਆ ਲੋ ਲਾ, ਆ ਲੋ ਲਾ ਲਾ ਤੇ ਗਾਂਹ ਗਾਂਹ ਟੋਰੀ ਜਾ। ਆ ਲੋ ਲਾ ਲਾ।
ਹਾਂ।
ਓਏ ਅੱਗੋਂ ਟਰੈਕਟਰ ਕੇ ਪਰਾਂ ਕਰ। ਹਾਂ, ਓਏ ਪਾ ਕੇ ਤੇ ਥੱਲੇ ਨੂੰ ਸੁੱਟ ਲਾ। ਥੋੜਾ ਜਿਹਾ ਟੋਟਲ ਪਾ ਲੈ, ਥੋੜਾ ਆਹੋ, ਇੱਥੇ ਥੋੜਾ ਜਿਹਾ ਲਾਲਾ ਹੋਰ ਨਾ ਹੋਵੇ।
ਆ ਗਿਆ, ਆ ਗਿਆ ਥੱਲੇ। ਚੱਲ ਤੋਰੀ ਜਾ ਹੌਲੀ ਹੌਲੀ।
ਆਇਆ ਤੋਰ।
ਚੱਲ ਹੌਲੀ ਹੌਲੀ ਤੋਰੀ ਜਾ ਮਹਾ
ਉਹ ਆਉਂਦਿਆ ਥੱਲੇ ਆਏ ਨਾ ਨੇ।
ਉਹ ਤੁਰਿਆ ਆਉਂਦਾ ਥੱਲੇ।
ਉਹ ਯਾਰ ਮੰਨ ਲਈ ਦੀ ਆ। ਉਹ ਪਿਆ ਪਹਾੜਾ ਉਧਰਲੀ ਸਾਈਡ ਤੇ।
ਮੰਨ ਲਓ, ਇਹ ਨਹੀਂ
ਫੜਾਈਆਂ ਪਹਾੜਾ।
ਆਹੋ, ਚਲੋ ਇਹਨਾਂ ਦੀ ਮੰਨ ਲਓ ਜੇ ਇਹ ਨਹੀਂ ਮੰਨਦੇ ਕਿਸੇ ਦੀ।
ਪਰਾਂ ਆ, ਵੇਖੀ ਆਉਣ ਲੱਗੇ ਥੱਲੇ।
ਆ ਮਾੜਾ ਜਿਹਾ ਕਰ ਦੇ ਲਿਆ ਥੱਲੇ।
ਇੱਕ ਮਿੰਟ ਚਵਾਈ ਬਣਾਈ।
ਯਾਰ ਗਾਂਹ ਮਾਰਾ ਜੇ ਤੋੜਦੇ ਤੇ ਹੋ ਜਾਣਾ ਸੀ। ਲਓ ਜੀ, ਅਸੀਂ ਆਪਦੇ ਡੰਗਰਾਂ ਵਾਸਤੇ ਵੀ ਸਾਈਲੇਜ ਜਿਹੜਾ ਨਾ ਇੱਥੋਂ ਹੀ ਪਾ ਰਹੇ ਹਾਂ ਅੱਜ। ਹਰਾ ਸਾਈਲੇਜ ਹੀ ਅੱਜ। ਕਿਉਂ ਵੀ ਉਸਤਾਦ? ਮਾਰੋ ਮੌਜਾਂ ਅੱਜ। ਅੱਜ ਖੁੱਲ੍ਹਾ ਹੀ ਖਾਣਗੀਆਂ ਮੱਝਾਂ ਵੀ। ਹੱਥ ਤਾਂ ਲਾਇਆ, ਚਲੋ ਡੰਗਰਾਂ ਵੇਖੀਏ, ਟਰਾਈ ਮਾਰਦੇ ਆ ਕਿ ਖਾਂਦੀਆਂ ਕਿ ਨਹੀਂ ਖਾਂਦੀਆਂ, ਪਰ ਛੱਡਣੀ ਨਾ ਕੋਈ ਸ਼ੈ ਵੀ ਨਹੀਂ। ਸੋ ਪਾਉਂਦੇ ਹੁਣ ਪੱਠੇ, ਉਹਦਾ ਕੰਮ ਤੇ ਨਿਬੜ ਗਿਆ, ਪਰ ਪਾ ਲਈਏ ਪੱਠੇ। ਯਾਰਾ ਬੱਦਲ ਵੀ ਬਣ ਗਿਆ, ਮੌਸਮ ਵੀ ਹੋ ਗਿਆ ਖਰਾਬ, ਬਾਰਿਸ਼ ਨੈਟ ਤੇ ਦੱਸੀ ਆ। ਸੋ ਪਾਉਂਦੇ ਆ ਪੱਠੇ ਪਹਿਲੇ। ਲਓ ਜੀ, ਸਾਈਲੇਜ ਅੱਜ ਆਪ ਬਣਾਉਣ ਬਣਾਇਆ, ਪਾਉਣ ਲੱਗਿਆ ਟਾਈਮ ਨਾਲ। ਛੱਡ ਦੇ, ਛੱਡ ਦੇ, ਛੱਡ ਦੇ।
ਚੱਲ ਚੱਲ ਚੱਲ, ਮਿੰਟ ਮਾਰ ਮਿੰਟ। ਮੱਝਾਂ ਆ ਗਈਆਂ। ਉਹ ਕਾਲੇ ਮੱਝਾਂ ਲੈ ਲਈਆਂ ਨੇ।
ਲਿਆ ਲਿਆ
ਬੱਲੀ ਹੁਸ਼ਿਆਰ।
ਲੈ ਲਿਆ। ਪੱਠੇ ਹੁਣ ਕੋਣ ਪਾਣਾ?
ਇਕੱਠੇ ਹੋ ਕੇ।
ਲਓ ਜੀ, ਸਾਈਲੇਜ ਪਾ ਦਿੱਤਾ, ਹੁਣ ਖਾਣਗੇ। ਬਾਕੀ ਜਿਹੜੇ ਪੱਠੇ ਪਏ ਨੇ ਉਹ ਆਪਾਂ ਪਾਵਾਂਗੇ। ਲਓ ਜੀ, ਸਾਈਲੇਜ ਵੀ ਨੱਪਿਆ ਗਿਆ, ਸ਼ਾਪਰ ਪਾ ਕੇ ਨੱਪ ਦਿਆਂਗੇ ਕੋਈ ਚਾਲੀ ਦਿਨਾਂ ਵਾਸਤੇ, ਫਿਰ ਇਹ ਹੋ ਜਾਏਗਾ ਤਿਆਰ, ਫਿਰ ਪਾ ਲਓ ਭਾਵੇਂ ਵੇਚ ਲਓ।
ਸੋ
ਟਾਈਮ ਹੋ ਗਿਆ, ਹੁਣ ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ, ਚਵਾਈ ਕਰਦੇ ਆ ਤੇ ਕਰਕੇ ਫਿਰ ਚੱਲਦੇ ਆ ਪੱਠਿਆਂ ਨੂੰ।
ਲਓ ਜੀ।
ਜੀ ਹੋ ਗਿਆ ਟਾਈਮ ਸਾਡੇ ਪੱਠੇ ਵੱਢਣ ਦਾ ਤੇ ਮੌਸਮ ਵੀ ਹੋ ਗਿਆ ਬੜਾ ਖੂਬਸੂਰਤ, ਹਵਾ ਚੱਲ ਪਈ ਆ। ਪੱਠੇ ਨੂੰ ਵੀ ਜਾਣਦੇ ਆ ਅਸੀਂ ਵੱਢਣ, ਛੋਟਾ ਭਰਾ ਇਹਦੇ ਲੱਗਾ। ਸੋ ਆਪਾਂ ਵੀ ਚੱਲਦੇ ਆ ਤੇ ਚੱਲ ਕੇ ਵੱਢਦੇ ਆ ਪੱਠੇ।
ਉਹ ਆਂਦਾ ਆ ਕਿ ਫੱਟੀ ਹੈ ਹੀ ਨਹੀਂ ਪਿੱਛੇ।
ਨਹੀਂ, ਪਿੰਨਾਂ ਪਿੰਨਾਂ ਪਾਈਆਂ ਹੀ ਨਹੀਂ।
ਨਾ ਹੋਣ ਤੇ ਪਾਈਏ।
ਪਿੰਨਾਂ ਕਿੱਧਰ ਗਈਆਂ? ਇੱਥੇ ਹੀ ਟਰੈਕਟਰਾਂ 'ਚ ਹੀ।
ਉਹ ਆ ਮੰਨੇ ਤੇ ਸਹੀ, ਆਂਦਾ ਫੱਟੀ ਹੈ ਹੀ ਨਹੀਂ।
ਫੱਟੀ ਆ ਤੇ ਕਿ ਤੁਸੀਂ ਉਹ ਬੁੱਝਾਂ ਜਿਹੀਆਂ ਨਾਲ ਲਾਈ ਹੋਈ ਸੀ।
ਯਾਰ ਅਸੀਂ ਵੀ ਤੇ ਤਿੰਨ ਚਾਰ ਦਿਨ ਹੋ ਗਏ ਚਲਾਉਣ ਹੀ ਡਏ।
ਆਹੋ, ਤੇ ਤੁਸੀਂ ਚਲਾਉਂਦੇ ਰਹੇ, ਮੈਂ ਵੇਖਦਾ ਪਿਆ, ਅੱਜ ਮੈਂ ਵੇਖੀ ਸੀ।
ਲਓ ਜੀ, ਪੱਠੇ ਵੱਢ ਕੇ ਲੱਦ ਕੇ ਜਨਾਬ ਰੇੜਾ, ਦੋਸਤ ਆ ਗਏ ਸੀ, ਉਹਨਾਂ ਕੋਲ ਖਲੋ ਕੇ ਉਹਨਾਂ ਨਾਲ ਖਾਣ ਪੀਣ ਕਰਕੇ ਤੇ ਹੁਣ ਕਰਦੇ ਹਾਂ ਵਲੋਗ ਦਾ ਇੱਥੇ ਐਂਡ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਕੱਲ ਇੱਕ ਨਵੇਂ ਵਲੋਗ 'ਚ।